ਓਏ, ਆਪਣੇ ਆਪ ਨੂੰ ਪੰਜਾਬੀ ਕਹਿੰਦੇ ਹੋ, ਪਹਿਲੇ ਪੰਜਾਬੀ ਬੋਲਣੀ ਤੇ ਸਿੱਖ ਲਓ। ਓਏ ਕਾਕਾ, ਨੀਚੇ ਨਹੀਂ ਹੁੰਦਾ, ਥੱਲੇ ਹੁੰਦਾ ਏ। ਉਹ ਵਾਓ ਨਹੀਂ ਹੁੰਦਾ, ਬੱਲੇ ਹੁੰਦਾ ਏ। ਤੇ ਨਮਕ ਨਹੀਂ ਹੁੰਦਾ, ਲੂਣ ਹੁੰਦਾ ਏ। ਪਿਆਜ਼ ਨਹੀਂ ਹੁੰਦਾ, ਗੰਢਾ ਹੁੰਦਾ ਏ। ਉਹ ਚਿਲਡ ਨਹੀਂ ਹੁੰਦਾ, ਠੰਡਾ ਹੁੰਦਾ ਏ। ਤੇ ਤੇ ਚਨੇ ਨਹੀਂ ਹੁੰਦੇ, ਛੋਲੇ ਹੁੰਦੇ ਆ। ਮੁਲਾਇਮਸ ਨਹੀਂ ਹੁੰਦੇ, ਓਲੇ ਹੁੰਦੇ ਆ। ਓਏ ਬਰਤਨ ਨਹੀਂ ਹੁੰਦਾ, ਭਾਂਡਾ ਹੁੰਦਾ ਏ। ਤੇ ਅੰਡਾ ਨਹੀਂ ਹੁੰਦਾ, ਆਂਡਾ ਹੁੰਦਾ ਏ। ਓਏ ਚੀਨੀ ਨਹੀਂ ਹੁੰਦੀ, ਖੰਡ ਹੁੰਦੀ ਐ। ਵਿੰਟਰ ਨਹੀਂ ਹੁੰਦੀ, ਠੰਡ ਹੁੰਦੀ ਐ। ਉਹ ਕਾਕਾ ਮੇਰੇ, ਬਨਿਆਨ ਨਹੀਂ ਹੁੰਦੀ, ਬਨੈਣ ਹੁੰਦੀ ਐ। ਤੇ ਸਿਸ ਨਹੀਂ ਹੁੰਦਾ, ਭੈਣ ਹੁੰਦਾ ਏ। ਬਗੀਚੇ ਤੁਹਾਨੂੰ ਛੱਡੇ ਕਾਕਾ, ਬਗੀਚੇ ਤੁਹਾਨੂੰ ਛੱਡੇ, ਸਾਡੇ ਕਮਾਦ ਰਹੂ। ਕੋਈ ਲੱਖ ਜ਼ੋਰ ਲਾ ਲਵੇ, ਸਾਡੀ ਮਾਂ ਬੋਲੀ ਜਿੰਦਾਬਾਦ ਰਹੂ।
ਹੱਸੋਗੇ ਵੀ ਤੇ ਨਾਲ ਹੀ ਸ਼ੁੱਧ ਪੰਜਾਬੀ ਵੀ ਸਿੱਖੋਗੇ। ਜੀ ਹਾਂ ਜਨਾਬ, ਮੈਂ ਅਜਿਹਾ ਕਿਉਂ ਕਹਿ ਰਹੀ ਹਾਂ? ਕਿਉਂਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਇਸ ਕਦਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸ਼ਖਸ ਪੰਜਾਬੀ ਬੋਲਣਾ ਅਤੇ ਪੰਜਾਬੀ ਤੇ ਹਿੰਦੀ ਦੇ ਵਿੱਚ ਫਰਕ ਬਖੂਬੀ ਸਮਝਾ ਰਿਹਾ ਹੈ। ਦਰਅਸਲ ਇਸ ਸ਼ਖਸ ਦੇ ਵੱਲੋਂ ਹਿੰਦੀ ਦੇ ਸ਼ਬਦਾਂ ਅਤੇ ਪੰਜਾਬੀ ਦੇ ਸ਼ਬਦਾਂ ਦੇ ਵਿੱਚ ਫਰਕ ਦੱਸਿਆ ਗਿਆ ਹੈ ਤੇ ਕੁਝ ਇਸ ਅੰਦਾਜ਼ ਵਿੱਚ ਦੱਸਿਆ ਗਿਆ ਹੈ ਕਿ ਹਰ ਕੋਈ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਜਿੱਥੇ ਹੱਸਦਾ ਹੈ, ਉੱਥੇ ਪੰਜਾਬੀ ਬੋਲਣੀ ਵੀ ਸਿੱਖਦਾ ਹੈ। ਕੀ ਕੁਝ ਕਹਿ ਰਿਹਾ ਹੈ ਸ਼ਖਸ ਤੇ ਕਿਹੜੇ ਸ਼ਬਦਾਂ ਦੇ ਵਿੱਚ ਅਸੀਂ ਹਰ ਰੋਜ਼ ਗਲਤੀਆਂ ਕਰਦੇ ਹਾਂ, ਆਓ ਦੇਖਦੇ ਹਾਂ ਇਸ ਵੀਡੀਓ ਦੇ ਵਿੱਚ।
ਓਏ ਓਏ ਮੁੰਡਿਓ, ਓਏ ਆਪਣੇ ਆਪ ਨੂੰ ਪੰਜਾਬੀ ਕਹਿੰਦੇ ਹੋ, ਪਹਿਲੇ ਪੰਜਾਬੀ ਬੋਲਣੀ ਤੇ ਸਿੱਖ ਲਓ। ਓਏ ਕਾਕਾ, ਨੀਚੇ ਨਹੀਂ ਹੁੰਦਾ, ਥੱਲੇ ਹੁੰਦਾ ਏ। ਉਹ ਵਾਓ ਨਹੀਂ ਹੁੰਦਾ, ਬੱਲੇ ਹੁੰਦਾ ਏ। ਤੇ ਨਮਕ ਨਹੀਂ ਹੁੰਦਾ, ਲੂਣ ਹੁੰਦਾ ਏ। ਓਏ ਕਰੇਜ਼ ਨਹੀਂ ਹੁੰਦਾ, ਜਨੂਨ ਹੁੰਦਾ ਏ। ਪਿਆਜ਼ ਨਹੀਂ ਹੁੰਦਾ, ਗੰਢਾ ਹੁੰਦਾ ਏ। ਉਹ ਚਿਲਡ ਨਹੀਂ ਹੁੰਦਾ, ਠੰਡਾ ਹੁੰਦਾ ਏ। ਤੇ ਤੇ ਚਨੇ ਨਹੀਂ ਹੁੰਦੇ, ਛੋਲੇ ਹੁੰਦੇ ਆ। ਮੁਲਾਇਮਸ ਨਹੀਂ ਹੁੰਦੇ, ਓਲੇ ਹੁੰਦੇ ਆ। ਓਏ ਬਰਤਨ ਨਹੀਂ ਹੁੰਦਾ, ਭਾਂਡਾ ਹੁੰਦਾ ਏ। ਤੇ ਅੰਡਾ ਨਹੀਂ ਹੁੰਦਾ, ਆਂਡਾ ਹੁੰਦਾ ਏ। ਚੱਦਰ ਨਹੀਂ ਹੁੰਦਾ, ਚਾਦਰ ਹੁੰਦਾ ਏ। ਤੇ ਰਿਸਪੈਕਟ ਨਹੀਂ ਹੁੰਦਾ, ਆਦਰ ਹੁੰਦਾ ਏ। ਓਏ ਚੀਨੀ ਨਹੀਂ ਹੁੰਦੀ, ਖੰਡ ਹੁੰਦੀ ਐ। ਵਿੰਟਰ ਨਹੀਂ ਹੁੰਦੀ, ਠੰਡ ਹੁੰਦੀ ਐ। ਉਹ ਕਾਕਾ ਮੇਰੇ, ਬਨਿਆਨ ਨਹੀਂ ਹੁੰਦੀ, ਬਨੈਣ ਹੁੰਦੀ ਐ। ਤੇ ਸਿਸ ਨਹੀਂ ਹੁੰਦਾ, ਭੈਣ ਹੁੰਦਾ ਏ। ਬੇਬੀ ਨਹੀਂ ਹੁੰਦਾ, ਨਿਆਣਾ ਹੁੰਦਾ ਏ। ਅੱਛਾ ਨਹੀਂ ਹੁੰਦਾ, ਸਿਆਣਾ ਹੁੰਦਾ ਏ। ਉਹ ਚਾਰਪਾਈ ਨਹੀਂ ਹੁੰਦੀ, ਚਾਰਪਾਈ ਨਹੀਂ ਹੁੰਦੀ, ਮੰਜਾ ਹੁੰਦਾ ਏ। ਤੇ ਪਚਪਨ ਨਹੀਂ ਹੁੰਦਾ, ਪਚਵੰਜਾ ਹੁੰਦਾ ਏ। ਓਏ ਕੌਆ ਨਹੀਂ ਹੁੰਦਾ, ਕਾਂ ਹੁੰਦਾ ਏ। ਮੌਮ ਨਹੀਂ ਹੁੰਦਾ, ਮਾਂ ਹੁੰਦਾ ਏ।
ਲਓ, ਓਏ ਡਿੱਬਾ ਨਹੀਂ ਹੁੰਦਾ, ਡੱਬਾ ਹੁੰਦਾ ਏ। ਇਹ ਓ ਐਮ ਜੀ ਨਹੀਂ ਹੁੰਦਾ, ਹਾਏ ਰੱਬਾ ਹੁੰਦਾ ਏ। ਉਹ ਤੀਲੀ ਨਹੀਂ ਕਹਿੰਦੇ, ਅਸੀਂ ਸੀਖ ਕਹਿੰਦੇ ਆਂ। ਸਾਨੂੰ ਸੂਖਮ ਦਾ ਨਹੀਂ ਪਤਾ, ਸਾਨੂੰ ਨਹੀਂ ਸੂਖਮ ਦਾ ਪਤਾ, ਅਸੀਂ ਤੇ ਬਰੀਕ ਕਹਿੰਦੇ ਆਂ। ਤੇ ਖਿੜਕੀ ਨਹੀਂ ਹੁੰਦੀ ਮੱਖਣਾ, ਤਾਕੀ ਹੁੰਦੀ ਐ। ਸਾਨੂੰ ਬੋਲ ਦਾ ਨਹੀਂ ਪਤਾ, ਸਾਡੇ ਤੇ ਬਾਟੀ ਹੁੰਦੀ ਐ। ਛਲਾਂਗ ਨਹੀਂ ਹੁੰਦੀ, ਛਾਲ ਹੁੰਦੀ ਐ। ਤੇ ਗਾਲੀ ਨਹੀਂ ਹੁੰਦੀ, ਗਾਲ ਹੁੰਦੀ ਐ। ਉਸ ਕਸਮ ਕੀ ਹੋਈ, ਕਸਮ ਕੀ ਹੋਈ, ਅਸੀਂ ਤੇ ਸਹੁੰ ਕਹਿੰਦੇ ਆਂ। ਤੁਸੀਂ ਬੇਸ਼ੱਕ ਨਖੂਨ ਕਹੋ, ਅਸੀਂ ਤੇ ਨਹੁੰ ਕਹਿੰਦੇ ਆਂ। ਓਏ ਵਿੰਡੀ ਵਿੰਡੋ ਨਹੀਂ ਹੁੰਦੀ ਕਾਕਾ, ਬਾਰੀ ਹੁੰਦੀ ਐ। ਤੁਸੀਂ ਬੇਸ਼ੱਕ ਤੈਰੀ ਜਾਓ, ਸਾਡੀ ਤੇ ਤਾਰੀ ਹੁੰਦੀ ਐ। ਤੁਸੀਂ ਭਾਵੇਂ ਪੇੜ ਕਹੋ, ਸਾਡੇ ਤੇ ਦਰਖਤ ਕਹਿੰਦੇ ਆ। ਤੁਸੀਂ ਜਿਹਨੂੰ ਮੁਸੀਬਤ ਕਹਿੰਦੇ ਹੋ, ਸਾਡੇ ਉਹਨੂੰ ਵਕਤ ਕਹਿੰਦੇ ਆ। ਤੁਸੀਂ ਜਿਹਨੂੰ ਮੁਸੀਬਤ ਕਹਿੰਦੇ ਹੋ, ਸਾਡੇ ਉਹਨੂੰ ਵਕਤ ਕਹਿੰਦੇ ਆ। ਓਏ ਡੁਪਲੀਕੇਟ ਨੂੰ ਸਾਡੇ ਬਨੌਟੀ ਆਖਦੇ ਆ। ਤੁਹਾਡੀ ਦੁਲਹਨ ਨੂੰ ਸਾਡੇ ਵਹੁਟੀ ਆਖਦੇ ਆ। ਤੇ ਤੁਹਾਡੇ ਮੇਂਢਕ ਨੂੰ ਸਾਡੇ ਡੱਡੂ ਹੀ ਕਹਿਣਗੇ। ਤੇ ਕੇਕ ਕੂਕ ਤੁਸੀਂ ਉਹ ਵੰਡੋ, ਸਾਡੇ ਤੇ ਲੱਡੂ ਹੀ ਰਹਿਣਗੇ। ਬਗੀਚੇ ਤੁਹਾਨੂੰ ਛੱਡੇ ਕਾਕਾ, ਬਗੀਚੇ ਤੁਹਾਨੂੰ ਛੱਡੇ, ਸਾਡੇ ਕਮਾਦ ਰਹੂ। ਕੋਈ ਲੱਖ ਜ਼ੋਰ ਲਾ ਲਵੇ, ਸਾਡੀ ਮਾਂ ਬੋਲੀ ਜਿੰਦਾਬਾਦ ਰਹੂ। ਸਾਡਾ ਵਸਦਾ ਮੁਲਕ ਪੰਜਾਬ ਰਹੂ, ਸਾਡਾ ਵਸਦਾ ਮੁਲਕ ਪੰਜਾਬ ਰਹੂ।
News desk report, Spokesman T V.